ਦੇਖੋ ਜੀ, ਮੈਨੂੰ ਖੁਸ਼ੀ ਹੈ ਜੀ, ਦਿਨ ਪ੍ਰਤੀ ਦਿਨ ਆਮ ਆਦਮੀ ਪਾਰਟੀ ਦਾ ਜਿਹੜਾ ਲੈਵਲ ਹੈ, ਜਿਹੜਾ ਗ੍ਰਾਫ ਹੈ, ਦਿਨੋਂ ਦਿਨ ਉੱਪਰ ਜਾ ਰਿਹਾ ਹੈ ਔਰ ਇਹਦਾ ਸਾਰਾ ਜਿਹੜਾ ਸ਼੍ਰੇਅ ਹੈ ਸਾਡੀ ਸੰਗਤ ਨੂੰ ਜਾ ਰਿਹਾ, ਕਿਉਂਕਿ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਅੱਗੇ ਨਾਲੋਂ ਵੱਧਦੀ ਜਾ ਰਹੀ ਹੈ, ਬੁਲੰਦ ਹੁੰਦੀ ਜਾ ਰਹੀ ਹੈ।
ਕੱਲ ਨੋਮੀਨੇਸ਼ਨ ਭਰਨ ਜਾ ਰਹੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਨੋਮੀਨੇਸ਼ਨ ਭਰਨ ਜਾ ਰਹੇ ਹੋ?
ਦੇਖੋ ਜੀ, ਮੁੱਦੇ ਪੰਜਾਬ ਦੇ ਮੁੱਦੇ, ਗੁਰਦਾਸਪੁਰ ਲੋਕ ਸਭਾ ਦੇ ਮੁੱਦੇ, ਦੇਸ਼ ਦੇ, ਪਰ ਸਾਡੇ ਲੋਕ ਸਭਾ ਦੇ ਮੁੱਦੇ ਉਹ ਪੁਰਾਣੇ ਦੇ ਪੁਰਾਣੇ ਰਹੇ, ਕਿਉਂਕਿ ਆਵਾਜ਼ ਚੁੱਕੀ ਕਿਸੇ ਨੇ ਨਹੀਂ। ਮੁੱਦੇ ਉਹੀ ਨੇ, ਚਾਹੇ ਇੰਡਸਟਰੀ ਲੈ ਲਈਏ, ਚਾਹੇ ਹਸਪੀਟਲ ਵੱਡੇ ਲੈ ਲਈਏ, ਚਾਹੇ ਬਾਰਡਰ ਏਰੀਆ ਲੈ ਲਈਏ, ਚਾਹੇ ਤੁਸੀਂ ਦੇ ਬੰਨ ਲੈ ਲਈਏ, ਚਾਹੇ ਫਾਟਕ ਲੈ ਲਈਏ, ਮੁੱਦੇ ਉਹੀ ਨੇ। ਸੋ ਅੱਜ ਤੱਕ ਆਵਾਜ਼ ਨਹੀਂ ਚੁੱਕੀ ਗਈ। ਹੁਣ ਕੋਸ਼ਿਸ਼ ਹੈ, ਜੇ ਸੰਗਤ ਪਿਆਰ ਦਿੰਦੀ ਹੈ ਤੇ ਇੱਕ ਇੱਕ ਮੁੱਦੇ ਦੀ ਆਵਾਜ਼ ਚੁੱਕਾਂਗੇ।
ਅਕਾਲੀ ਦਲ ਹਮਲਾ ਕਰਦੀ ਪਈ ਹੈ, ਪਰ 10 ਸਾਲ ਪਹਿਲਾਂ ਉਹ ਅਕਾਲੀ ਦਲ ਹੀ ਇਹਨਾਂ ਨਾਲ ਗੱਠਜੋੜ 'ਚ ਰਹੀ ਆ।
ਸ਼ਾਇਦ ਉਹਨਾਂ ਨੂੰ ਚੇਤਾ ਭੁੱਲ ਗਿਆ, ਮੈਂ ਯਾਦ ਕਰਾ ਦਿਆਂ। ਇਹ ਜਿਹੜਾ ਸੰਨੀ ਦਿਓਲ ਬਣਿਆ ਨਾ, ਇਹਨਾਂ ਦਾ ਗੱਠਜੋੜ ਹੀ ਉਦੋਂ ਇਹਨਾਂ ਨੇ ਵੋਟਾਂ ਮੰਗੀਆਂ ਸੀ ਜ਼ਿਆਦਾ। ਸੋ ਇਸ ਕਰਕੇ ਅਕਾਲੀ ਦਲ ਨੂੰ ਇਹੋ ਹੀ ਹੈ ਵੀ ਲੋਕ ਸਿਆਣੇ ਹੋ ਗਏ ਨੇ, ਬਾਰ-ਬਾਰ ਜਿਹੜੀਆਂ ਉਹ ਜੁਮਲੇਬਾਜ਼ੀਆਂ ਹੁਣ ਨਹੀਂ ਚੱਲਦੀਆਂ।
400 ਪਾਰ ਕਹਿੰਦੇ ਹੈ ਜੀ, 401 ਪਾਰ, 400।
ਪਹਿਲਾਂ ਤਾਂ ਤੁਸੀਂ ਗੁਰਦਾਸਪੁਰ ਹੀ ਲੈ ਲਓ, ਲੱਗਦਾ ਤੁਹਾਨੂੰ ਪਾਰ ਹੋ ਗਿਆ। ਸੋ ਕਹਿਣ ਦਾ ਭਾਵ, ਕਹਿਣ ਨੂੰ ਜੋ ਕੁਝ ਮਰਜ਼ੀ ਕਹੀ ਜਾਣ, ਪਰ ਐਤਕੀਂ ਲੋਕਾਂ ਦਾ ਫਤਵਾ ਜਿਹੜਾ ਉਹ ਅਲੱਗ ਨਜ਼ਰ ਆਊਗਾ।
ਕੱਲ ਰੋਡ ਸ਼ੋਅ ਤੇ ਅੱਜ ਨੌਜਵਾਨ ਜਿਹੜੇ ਆ, ਅੱਜ ਦੇ ਵੀ ਰੈਲੀਆਂ ਦੇ ਵਿੱਚ ਨੌਜਵਾਨ ਵਰਗ ਬੜਾ ਜਿਹੜਾ ਆ ਸ਼ੈਰੀ ਦੇ ਸਮਰਥਨ ਦੇ ਵਿੱਚ ਆਉਂਦਾ ਪਿਆ ਆ।
ਦੇਖੋ ਜੀ, ਮੇਰੇ ਨੌਜਵਾਨ ਆਗੂ ਮੇਰਾ ਪਰਿਵਾਰ ਨੇ, ਉਹਨਾਂ ਨੂੰ ਲੱਗਦਾ ਹੈ ਵੀ ਕੁਝ ਵਧੀਆ ਕਰਾਂਗੇ ਆਪਾਂ, ਤਾਂ ਕਰਕੇ ਉਹ ਸਾਥ ਦੇ ਰਹੇ ਨੇ, ਕਿਉਂਕਿ ਮੇਰੇ ਹਲਕੇ ਦੇ ਵਿੱਚ ਵੀ ਕਾਫੀ ਸਾਥ ਦਿੱਤਾ ਇਹਨਾਂ ਨੇ, ਮੈਨੂੰ ਪਿਆਰ ਦਿੱਤਾ ਔਰ ਮੈਂ ਰਿਣੀ ਹਾਂ ਇਹਨਾਂ ਦਾ।
ਇੱਕੋ ਹੀ ਆ ਕਿ ਜਿਹੜੀ 2 ਸਾਲ ਭਗਵੰਤ ਮਾਨ ਜੀ ਨੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਹੁੰਚਾਇਆ, ਅੱਜ ਉਹਨਾਂ ਨੀਤੀਆਂ ਤੋਂ, ਉਹਨਾਂ ਕੰਮਾਂ ਤੋਂ ਖੁਸ਼ ਹੋ ਕੇ ਅੱਜ ਇੱਕ ਲੋਕਾਂ ਦੀ ਮੂਵਮੈਂਟ ਬਣ ਗਈ ਆ। ਔਰ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ, ਨੌਜਵਾਨ ਆ, ਮਿਹਨਤੀ ਆ, ਇਮਾਨਦਾਰ ਆ ਔਰ ਲੋਕਾਂ ਨੂੰ ਨਜ਼ਰ ਆ ਰਿਹਾ ਕਿ ਇਹ ਨੁਮਾਇੰਦਾ ਜਿਸ ਵਕਤ ਲੋਕ ਸਭਾ 'ਚ ਜਾਏਗਾ, ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਕਰੂਗਾ। ਅੱਜ ਕੋਈ ਵੀ ਚੋਣ ਓਨਾ ਚਿਰ ਤੱਕ ਕਾਮਯਾਬ ਨਹੀਂ ਹੁੰਦੀ ਜਿੰਨਾ ਚਿਰ ਤੱਕ ਆਵਾਮ ਦਾ ਇੱਕ ਜਨ ਸਮੂਹ ਔਰ ਉਹਦੇ ਨਾਲ ਨਾ ਚੱਲੇ। ਅੱਜ ਭਾਵੇਂ ਉਹ ਕੋਈ ਵੀ ਸਮਾਜ ਦਾ ਵਰਗ ਆ, ਹਰ ਵਰਗ ਪੂਰਾ ਹੁੰਗਾਰਾ ਦੇ ਰਿਹਾ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਤੇ ਪਾਲਿਸੀਜ਼ ਲਈ ਔਰ ਉਹ ਬਹੁਤ ਵੱਡੀ ਗਿਣਤੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਮਨ ਸ਼ੇਰ ਸਿੰਘ ਕਲਸੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ।
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇੱਥੇ ਪ੍ਰੈਸ ਸਾਰੀ ਅੱਜ ਪਹੁੰਚੀ ਹੈ ਜੀ। ਹਾਂਜੀ, ਅੱਜ ਬੜਾ ਖੁਸ਼ੀ ਵਾਲਾ ਦਿਨ ਸੀ। ਅੱਜ ਮੇਰੇ ਫਾਦਰ ਸਾਹਿਬ ਦਾ ਜਨਮ ਦਿਨ ਸੀ, ਨਾਲੇ ਅੱਜ ਸ਼ੈਰੀ ਕਲਸੀ ਆਪਾਂ ਮੀਟਿੰਗ ਰੱਖੀ ਸੀ। ਲੇਕਿਨ ਮੀਟਿੰਗ ਜਿਹੜੀ ਆਪਾਂ ਕਾਲ ਦਿੱਤੀ ਸੀ ਲੋਕਾਂ ਨੂੰ ਮੀਟਿੰਗ ਵਾਸਤੇ, ਜਿਹੜੀ ਮੀਟਿੰਗ ਆ, ਇੰਨਾ ਹਜੂਮ ਇਕੱਠਾ ਹੋਣ ਤੋਂ ਬਾਅਦ ਮੀਟਿੰਗ ਜਿਹੜੀ ਰੈਲੀ ਦੇ ਵਿੱਚ ਕਨਵਰਟ ਹੋ ਗਈ ਹੈ ਜੀ। ਬੜਾ ਅੱਜ ਖੁਸ਼ੀ ਵਾਲਾ ਦਿਨ ਹੈ ਜੀ। ਅੱਜ ਮੁਕਾਬਲਾ ਵਨ ਸਾਈਡ ਹੈ, ਮੁਕਾਬਲਾ ਤਾਂ ਹੈ ਹੀ ਨਹੀਂ ਕਿਸੇ, ਕਿਉਂਕਿ 1.5 ਲੱਖ ਦੀ ਲੀਡ ਜਿਹੜੀ ਹੈ ਸ਼ੈਰੀ ਕਲਸੀ ਜੀ ਲੈ ਕੇ ਜਾ ਰਹੇ ਨੇ ਇੱਥੋਂ ਗੁਰਦਾਸਪੁਰ ਤੋਂ, ਪੂਰੇ ਹਲਕੇ ਚੋਂ।
ਇਹ ਜੀ ਲੋਕਾਂ ਦਾ ਪਿਆਰ ਆ ਤੇ ਜਿਹੜੇ 2 ਸਾਲ ਦੇ ਭਗਵੰਤ ਮਾਨ ਸਿੰਘ ਨੇ ਕੰਮ ਕੀਤੇ ਆ, ਇਹ ਲੋਕਾਂ ਦਾ ਪਿਆਰ ਹੈ। ਤੁਸੀਂ ਦੇਖਿਆ ਜੀ, ਬਿਜਲੀ ਦਾ ਬਿੱਲ ਜਿਹੜਾ ਸਾਰਿਆਂ ਦਾ ਜ਼ੀਰੋ ਜ਼ੀਰੋ ਬਿੱਲ ਆ ਰਿਹਾ ਜੀ, 80% ਦਾ ਬਿੱਲ ਆ ਉਹ ਮਾਫ ਆ ਸਾਰਿਆਂ ਦੇ ਜੀ ਪ੍ਰੋਪਰ। ਇਹ ਲੋੜਵੰਦ ਪਰਿਵਾਰ ਉਹਨਾਂ ਬਿਜਲੀ ਦੇ ਬਿੱਲ ਮਾਫ ਹੋ ਜਾਏ, ਉਹ ਤੋਂ ਵੱਡੀ ਵਾਲੀ ਕਿਹੜੀ ਗੱਲ ਹੈ ਜੀ। ਇਸ ਤੋਂ ਲੋਕਾਂ ਨੂੰ ਇਹ ਸੁਨੇਹਾ ਦਿੰਦੇ ਕਿ ਇੱਕ ਚਾਂਸ ਤੁਸੀਂ ਜ਼ਰੂਰ ਆਮ ਪਾਰਟੀ ਨੂੰ ਦਿਓ ਤਾਂ ਜੋ ਇਹ ਪਾਰਲੀਮੈਂਟ 'ਚ ਜਾ ਕੇ ਜਿਹੜੇ ਆ ਹੋਰ ਵੀ ਡਿਵੈਲਪਮੈਂਟ ਗੁਰਦਾਸਪੁਰ ਦੀ ਹੋ ਸਕੇ। ਤੇ ਜਿਹੜਾ ਮੈਂ ਤੁਹਾਨੂੰ ਬਸ ਸਟੇਜ ਉੱਪਰ ਆਲਰੇਡੀ ਗੱਲ ਕਹੀ ਸੀ ਕਿ ਸਾਡੇ ਗੁਰਦਾਸਪੁਰ ਲੋਕਾਂ ਨੂੰ ਇੱਥੇ ਇੰਡਸਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹ ਤਾਂ ਕਿ ਜਿਹੜੇ ਇੱਥੇ ਸਾਡੇ ਲੋਕ ਜਿਹੜੇ ਬਾਹਰ ਜਾ ਰਹੇ ਨੇ ਜਾਂ ਨਸ਼ਿਆਂ ਵਾਲੇ ਪਾਸੇ ਲੱਗੇ ਨੇ, ਉਹ ਇਸ ਪਾਸੇ ਨਾ ਲੱਗਣ, ਤਾਂ ਉਹਨਾਂ ਨੂੰ ਰੋਜ਼ਗਾਰ ਮਿਲ ਸਕੇ ਉਹਨਾਂ ਨੂੰ ਜੀ। ਜੀ ਦੇਖੋ, ਉਹਨਾਂ ਨੇ ਪਹਿਲਾਂ ਤਾਂ ਕਾਫੀ ਦੇਰ ਤੋਂ ਪ੍ਰੋਪਰਟੀ ਦਾ ਕੰਮ ਕਰ ਰਿਹਾ ਜੀ ਉਹ, ਤੇ ਉਸ ਤੋਂ ਬਾਅਦ ਉਹਨਾਂ ਨੇ ਮੈਰਿਜ ਪੈਲੇਸ ਵੀ ਬਣਾਇਆ ਜੀ, ਉਸ ਤੋਂ ਬਾਅਦ ਉਹਨਾਂ ਨੇ ਸਕੂਲ ਵੀ ਬਣਾਇਆ, ਤੇ ਉਹਨਾਂ ਨੇ ਕਦੀ ਮਤਲਬ ਕਿਸੇ ਦਾ ਮਾੜਾ ਨਹੀਂ ਕੀਤਾ, ਸਭ ਨਾਲੋਂ ਵੱਡੀ ਗੱਲ, ਨਾ ਕਿਸੇ ਦਾ ਕੋਈ ਹੱਕ ਕਿਸੇ ਦਾ ਮਾਰਿਆ। ਤੇ ਉਸ ਤੋਂ ਇਹ ਸਿੱਖਣ ਨੂੰ ਆਪਾਂ ਵੀ ਉਹਨਾਂ ਕੋਲ ਸਿੱਖਦੇ ਹਾਂ ਕਿ ਜਿਹੜੇ ਆਲਰੇਡੀ ਉਹ ਸੇਵਾ ਵੀ ਬਹੁਤ ਕਰ ਰਹੇ, ਆਲਰੇਡੀ ਇੱਕ ਸੰਸਥਾ ਤੋਂ ਚਲਾ ਰਹੇ ਮਾਝਾ ਫਾਊਂਡੇਸ਼ਨ ਤੋਂ, I think 30 ਤੋਂ 35 ਲੇਡੀਜ਼ ਨੇ ਜਿਹੜੀਆਂ ਆਲਰੇਡੀ ਆ ਰਾਸ਼ਨ ਜਿਹੜੀ ਹਰ ਮਹੀਨੇ ਸਾਡੇ ਕੋਲ ਲੈ ਕੇ ਜਾਂਦੀਆਂ, ਤੇ ਅਸੀਂ ਉਹਨਾਂ ਕੋਲ ਸਿੱਖਦੇ ਹੀ ਆ, ਕੰਟੀਨਿਊ ਅੱਗੇ ਕੰਮ ਕਰਦੇ ਪਏ ਹਾਂ ਜੀ। ਇਹ ਜੀ ਪਰਮਾਤਮਾ ਅੱਗੇ ਅਰਦਾਸ ਹੈ ਜੀ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਔਰ ਸਾਰੇ ਸੰਸਾਰ ਦਾ ਭਲਾ ਕਰੇ ਜੀ ਉਹਦੇ। ਤੇ ਸਾਰੇ ਲੋਕਾਂ ਦਾ ਧੰਨਵਾਦ ਆ ਜਿਹੜੇ ਇੱਥੇ ਸਾਰੇ ਜਣੇ ਪਹੁੰਚੇ ਆ ਜੀ ਇੱਥੇ।
ਵੋਟਰਾਂ ਨੂੰ ਕੀ ਦੇਣਾ ਚਾਹੋ?
ਮੈਂ ਵੋਟਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਇੱਕ ਮੌਕਾ ਜ਼ਰੂਰ ਆਮ ਪਾਰਟੀ ਨੂੰ ਦਿਓ ਜੀ।
ਅੱਜ ਜਿਹੜੀਆਂ ਤੁਸੀਂ ਕਾਮਯਾਬੀ ਦੀਆਂ ਬੁਲੰਦੀਆਂ ਨੂੰ ਛੂਹ ਰਹੇ ਜੇ, ਕਿਸ ਦਾ ਹੱਥ ਸਮਝਦੇ
ਇਹ ਜੀ ਮੇਰੇ ਮੋਮ ਡੈਡ ਦਾ ਜੀ, ਉਹਨਾਂ ਦਾ ਬਹੁਤ ਵੱਡਾ ਹੱਥ ਹੈ ਜੀ। ਉਹਨਾਂ ਮੈਨੂੰ ਹਮੇਸ਼ਾ ਕਿਹਾ ਕਿ ਤੁਸੀਂ ਹਮੇਸ਼ਾ ਲੋਕਾਂ ਦੀ ਭਲਾਈ ਕਰੋ, ਸੇਵਾ ਕਰੋ, ਤਾਂ ਜੋ ਤੁਸੀਂ ਕਿਸੇ ਦਾ ਕੋਈ ਮਾੜਾ ਨਾ ਕਰੋ ਜੀ। ਇਹ ਉਹਨਾਂ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਆ ਜੀ। ਦੇਖੋ, ਪਰਮਾਤਮਾ ਤਾਂ ਅਸੀਂ ਕਦੇ ਦੇਖਿਆ ਨਹੀਂ, ਪਰਮਾਤਮਾ ਜਿਹੜਾ ਉਹ ਮਾਂ ਪਿਓ ਹੀ ਆ ਸਾਡਾ। ਜੇ ਅਸੀਂ ਮਾਂ ਪਿਓ ਦੀ ਸੇਵਾ ਕਰਾਂਗੇ ਤਾਂ ਉਹ ਤੋਂ ਵੱਡੀ ਸੇਵਾ ਕੋਈ ਦੁਨੀਆ ਤੇ ਨਹੀਂ ਹੈਗੀ ਜੀ।
ਸਮਾਂ ਦੇਣ ਲਈ ਬਹੁਤ ਧੰਨਵਾਦ ਜੀ।
Thank you ਜੀ।